ਹਾਂਜੀ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਆਪਣਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਚੱਲੇ ਸੀ ਆਪਾਂ ਆਪਣੇ ਸ਼ੈਂਕੀ ਭਰਾ ਦੇ ਘਰੇ, ਜਿਹੜਾ ਸਵੇਰੇ ਸਵੇਰੇ ਹੁਣੇ ਹੁਣੇ CaNaDa ਤੋਂ ਫਲਾਈਟ ਉਤਰਿਆ ਤੇ ਪਹੁੰਚ ਗਿਆ ਆਪਣੇ ਪੰਜਾਬ ਦੀ ਧਰਤੀ ਤੇ। ਤੇ ਭਰਾ ਨੂੰ ਪਤਾ ਨਹੀਂ, ਆਪਾਂ ਭਰਾ ਕੋਲ ਚੱਲੇ ਆ ਵੀ ਸਰਪ੍ਰਾਈਜ਼ ਦੇ ਕੇ ਆਵਾਂਗੇ ਉਹਦੇ ਲਈ, ਕੁਝ ਸਪੈਸ਼ਲ ਜਿਹਾ ਕਰਕੇ ਆਵਾਂਗੇ। ਤੇ ਆਪਾਂ ਰੈਡੀ ਰੂਡੀ ਹੋ ਗਏ ਸੀ। ਆ ਦੇਖੋ, ਚੈੱਕ ਕਰੋ ਕਿੱਦਾਂ ਲੱਗਦੀ ਹੈ ਲੁੱਕ ਆਪਣੀ।
Wow! Beautiful!
ਤੇ ਫੋਨ ਆਪਾਂ ਲਿਆਏ ਸੀ ਵੀਰੇ, ਹੁਣ ਆ ਵਲੌਗ ਆਪਣਾ ਆਈਫੋਨ 'ਚ ਹੀ ਬਣ ਰਿਹਾ ਤੇ ਤੁਹਾਡੀ ਸਪੋਰਟ ਦੀ ਲੋੜ ਆ ਹੁਣ। ਤੇ ਚਲੋ ਚੱਲਦੇ ਆ, ਤੇ ਨਾਲ ਆਪਣੇ ਜਾਣਾ ਅੱਜ ਆਪਣੇ ਭਰਾ ਨੇ ਵਿਸ਼ਾਲ ਨੇ, ਵਿਸ਼ਾਲ ਨੂੰ ਲੈ ਕੇ ਚੱਲਦੇ ਆ। ਤੇ ਜੁੜੇ ਰਹੋ ਆਪਣੇ ਬਲੌਗ ਦੇ ਵਿੱਚ ਤੇ ਦੇਖਿਓ ਵੀ ਅੱਗੇ ਅੱਗੇ ਬਣਦਾ ਕੀ ਆ। ਵਿਸ਼ਾਲ ਦੇ ਘਰੇ ਆਏ ਸੀ, ਹੁਣ ਆਪਾਂ ਦੇਖਦੇ ਹਾਂ ਉਸਤਾਦ ਜੀ ਉੱਠੇ ਨੇ ਕਿ ਨਹੀਂ ਹਲੇ। ਵਿਸ਼ਾਲ
ਆਇਓ।
ਵਿਸ਼ਾਲ ਉਹਨਾਂ ਦੇ ਘਰੇ ਆ ਗਏ ਸੀ ਤੇ ਹਲੇ ਵਿਸ਼ਾਲ ਹੁਣੀ ਆਪਣੇ ਇੱਧਰ ਕਹਿੰਦੇ ਵੀ ਰੈਂਟ ਤੇ ਰਹਿੰਦੇ ਜੇ, ਘਰ ਦੇ ਦੂਜੇ ਪਾਸੇ ਕੋਠੀ ਤਿਆਰ ਹੋ ਰਹੀ ਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜਲਦੀ ਚੱਲਦੇ ਆ ਉੱਧਰ ਵੀ, ਤੇ ਇੱਕ ਦੋ ਦਿਨ ਦੇ ਵਿੱਚ ਉਹਦਾ ਹੀ ਵਲੋਗ ਆਊਗਾ, ਜੋ ਕਿ ਉੱਧਰ ਭਾਲੇ ਜਾ ਕੇ ਸੈਟਿੰਗ ਕਰਨੀ ਆ, ਸਮਾਨ ਸਮੂਨ ਲਾਣਾ, ਐਡਜਸਟਮੈਂਟ ਜੀ ਕਰਨੀ ਹਲੇ ਹਨਾ। ਉਹ ਉਹਨਾਂ ਨੂੰ ਤੁਹਾਨੂੰ ਨਵਾਂ ਘਰ ਵੀ ਦਿਖਾਵਾਂਗੇ, ਉਹਦਾ ਹੀ ਵਲੋਗ ਦਿਖਾਵਾਂਗੇ, ਦੇਖੀ ਚਲੋ, ਜੁੜੇ ਰਹੋ ਬਸ। ਤੇ ਆ ਸਾਡੇ ਉਸਤਾਦ ਜੀ। ਹਾਂਜੀ, ਕਿੱਦਾਂ?
ਹੋ ਗਏ ਤਿਆਰੀ।
ਬਹੁਤ ਜਲਦੀ ਹੋਏ ਹੋ।
ਛੇਤੀ ਹੋ ਗਿਆ।
ਟਾਈਮ ਦੇ 11:30 ਹੋ ਗਏ ਆ।
5 ਮਿੰਟ ਬਾਅਦ ਹੋ ਗਿਆ, 5 ਮਿੰਟ ਪਹਿਲੇ ਤਾਂ ਫੋਨ ਕਰਿਆ।
ਆਹੋ, 5 ਮਿੰਟ ਪਹਿਲਾਂ ਫੋਨ ਕਰਿਆ ਤੈਨੂੰ। ਇਹ ਲੱਛਣ ਹੈ, ਇਹ ਦੇਖੋ। ਫਿਰ ਕਹਾ ਮੈਂ ਕਿਆ ਕਹਾ।
ਫਿਰ ਕਹਾ ਮੈਂ ਕਿਆ ਕਹਾ।
ਹਾਂ, ਵੀ ਮੈਂ ਕਿਆ ਕਹਿ ਸਕਾਂ ਯਾਰ, ਕੁਛ ਨਹੀਂ ਕਹਿ ਸਕਦਾ।
अरे, कहना क्या चाहते हो?
ਕਹਿਣ ਨੂੰ ਤਾਂ ਬਹੁਤ ਕੁਛ ਹੈ ਨਾ, ਉਹ ਹੈ ਨਹੀਂ, ਗੱਲਾਂ ਤੇ ਬਹੁਤ ਨੇ ਪਰ ਮੈਂ ਕਹਿਣੀਆਂ ਨਹੀਂ, ਮੈਨੂੰ ਪਤਾ ਮੇਰੇ ਆਪਣਿਆਂ ਨੇ ਸਹਿਣੀਆਂ ਨਹੀਂ। ਹੈ ਕਿ ਨਾ? ਲੁੱਕ ਚੈੱਕ ਕਰੋ ਉਸਤਾਦ ਜੀ ਦੀ। ਹਾਂ ਓਏ।
ਹਾਂਜੀ।
ਮੈਂ ਲੁੱਕ ਦੇਖੋ ਇਹਦੀ। ਤੇ ਫਾਈਨਲੀ ਆਪਾਂ ਹੋ ਗਏ ਸੀ, ਮੈਂ ਤਾਂ ਰੈਡੀ ਆ ਵੀਰੇ, ਇਹਨੇ ਦੁਖੀ ਕਰਿਆ ਨੇ। ਨੋਣਾ ਨੋਣਾ ਲੱਗ ਰਿਹਾ, ਦੇਖ ਪੈਂਟ ਕਾਲੀ ਜੀ ਪਾ ਕੇ ਖੁੱਲੀ ਡੁੱਲੀ ਜੀ। ਲੁੱਕ ਤਾਂ ਇਹਦੀ ਆ, ਅਸੀਂ
Oh my God! Wow!
ਤਾਂ ਇਦਾਂ ਹੀ ਫਿਰਦੇ ਆ ਬਈ ਝੋਲੇ ਜਿਹੇ ਕੱਪੜੇ ਪਾਈ। ਹਾਂਜੀ, ਤੇ ਆਪਾਂ ਚੱਲੇ ਸੀ ਆਪਣੇ ਭਰਾ ਵਿਸ਼ਾਲ ਦੇ ਘਰੇ, ਆਪਣੇ ਨਾਲ ਹੀ ਆਓ। ਪਰ ਇਹ ਆਪਾਂ ਗਏ ਸੀ ਉੱਥੇ ਦਾ ਆਪਣੇ ਭਰਾ ਇੱਦਾਂ ਰਹਿੰਦੇ ਵੀ ਇੱਧਰ ਕੰਮ ਚੱਲ ਰਿਹਾ, ਆਪਣੇ ਘਰੇ ਆ ਗਏ ਸੀ ਆਪਾਂ, ਜਿੱਥੇ ਕੰਮ ਚੱਲ ਰਿਹਾ ਨਵੇਂ ਘਰ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਹਲੇ ਕੰਮ ਸਾਰਾ ਪੈਂਡਿੰਗ ਹੀ ਪਿਆ, ਹਲੇ ਚੱਲੀ ਜਾਂਦਾ ਆ। ਤੇ ਹਲੇ ਇੱਧਰ ਸਮਾਨ ਸਮੂਨ ਐਡਜਸਟ ਕਰਨਾ ਆ। ਤੇ ਆਪਾਂ ਆ ਗਏ ਸੀ ਇੱਧਰ, ਹੁਣੇ ਹੁਣੇ ਪਹੁੰਚੇ ਆ। ਤੇ ਇੱਧਰ ਹਲੇ ਕੰਮ ਸੈਟਿੰਗ ਕਾਫੀ ਪਈ ਆ, ਬੈੱਡ ਬੁੱਡ ਇਹ ਉਹ ਸਭ ਕੁਝ ਸੈਟਿੰਗ ਪਈ ਆ ਕਰਨ ਦੀ।
ਹੈ। ਆ ਚੈੱਕ ਕਰੋ ਤੁਸੀਂ, ਹਲੇ ਕੰਮ ਚੱਲੀ ਜਾਂਦਾ। ਪਹਿਲੀ ਕੰਮ ਤਾਂ ਕੰਪਲੀਟ ਹੈ ਵੀ, ਪਰ ਰੰਗ ਰੁੰਗ ਦਾ ਰਹਿ ਗਿਆ, ਉਹ ਉਸ ਤੋਂ ਬਾਅਦ ਫਿਰ ਓਕੇ ਆ। ਸਾਡਾ ਦੀਪੂ ਤਪਲਾ, ਤਪਲਾ ਕਿਉਂਕਿ ਅੱਜ ਤੇ ਤਪਲੇ ਦੀ ਦੱਸ ਸਟੋਰੀ ਕੀ ਆ?
ਤਪਲੇ ਦੀ ਕੋਈ ਸਟੋਰੀ ਨਹੀਂ, ਲੋਕਾਂ ਦੇ ਵਹਿਮ ਆ, ਉਹੀ ਕਹੀ ਜਾਂਦੇ ਆ।
ਆਪਣਾ ਨਾਮ ਕਿਵੇਂ ਪਿਆ ਯਾਰ?
ਇਹ ਦੱਸੋ ਸੀ, ਇਹਦਾ ਇਤਿਹਾਸ ਕੀ ਆ, ਇਹਦੀ ਹਿਸਟਰੀ?
ਇਹਦਾ ਇਤਿਹਾਸ ਪਤਾ ਨਹੀਂ।
ਪਤਾ ਨਹੀਂ।
ਬਾਬੇ 16 ਲੈ ਲਿਆ, ਮੈਨੂੰ ਪਤਾ ਵੀ ਨਹੀਂ।
17 ਲੈ ਲਿਆ ਜੀ, 17।
17?
ਹਾਂ, ਹਾਂ।
17।
ਫਿਰ ਤਾਂ ਭੱਜ ਗਿਆ ਤਾ ਕੱਲ, ਪਤਾ ਨਹੀਂ।
ਮੈਂ ਤਾਂ ਯਾਰ
ਮੁੜ ਕੇ ਫੋਨ ਹੀ ਨਹੀਂ ਕਰਿਆ ਗੁਰੂ ਬੰਦੇ ਨੇ।
ਹਾਂ, ਜੇ ਤੇ ਹੁਣ ਨਾ ਪੈਸੇ ਲਾਏ ਤੇ ਲਾਣੇ ਕਦੋਂ ਆ, ਕਹਿੰਦਾ ਹੈ।
ਚਲੋ ਚਲੇ ਫਿਰ।
ਚੈੱਕ ਕਰੋ ਜੀ, ਕਿੱਦਾਂ ਲੱਗ ਰਹੀ ਹੈ ਐਨਕ? ਘੈਂਟ ਵਾ ਲੱਗ ਰਹੀ ਹੈ।
Wow, very amazing!
ਐਨਕ ਘੈਂਟ ਲੱਗ ਰਹੀ ਹੈ ਬਾਈ, ਹੈਨਾ? ਜਮਾ ਓਕੇ ਦੀ ਰਿਪੋਰਟ ਲੱਗ ਰਹੀ ਹੈ। ਤੇ ਪੰਪ ਤੇ ਪਹੁੰਚ ਗਏ, ਤੇਲ ਤੂਲ ਪਵਾ ਲਈਏ ਮਹਾਂ। ਇਹ ਚ ਇੰਨੇ ਕੁ ਦਾ ਪਾਉਣਾ ਬਸ। ਉਹ ਦੇਖੋ, ਚੈੱਕ ਕਰੋ। ਇਹ ਸਾਡੀਆਂ ਆਈਟਮਾਂ, ਇਹਨਾਂ ਦੇ ਕੱਪੜੇ ਨਹੀਂ ਲੋਟ ਆਉਂਦੇ ਹੈਗੇ, ਦੇਖਿਓ। ਹਾਂਜੀ, ਆ ਗਏ ਸੀ ਪਟਿਆਲੇ ਆਪਾਂ ਬਜਾਜ ਬੇਕਰਸ ਕੋਲ ਤੇ ਆਪਾਂ ਭਰਾ ਕੋਲ, ਭਰਾ ਦੇ ਲਈ ਕੇਕ ਕੂਕ ਖਰੀਦ ਕੇ ਲੈ ਕੇ ਜਾਣਾ ਥੋੜਾ ਬਹੁਤਾ ਹੋਰ ਸਮਾਨ। ਆ ਜਾਓ। ਲੇਟ ਨਾ ਹੋਈਏ ਆਪਾਂ, ਲੇਟ ਬਹੁਤ ਹੋ ਗਏ, ਫੋਨ ਕਰੀ ਜਾਣਾ ਬਾਰ ਬਾਰ। ਕੇਕ ਲੈਣਾ ਜੀ ਆਪਾਂ। ਹਾਂ, ਦੇਖੋ, ਸਿਲੈਕਟ ਕਰ ਲਈਏ। ਕਿਹੜਾ ਲਈਏ?
ਛੋਟਾ ਜਿਹਾ ਹੀ ਲੈ ਲੈਂਦੇ ਆ ਨਾ।
ਹੈਂ?
ਛੋਟਾ ਜਿਹਾ ਹੀ।
ਇਹ ਸਮਾਈਲੀ ਆ ਇਹ ਵਾਲਾ। ਹੈਂ? ਦੇਖ, ਕਿਹੜਾ ਲਈਏ? ਇਹ ਲੈ ਲਈਏ ਹਾਰਟ ਵਾਲਾ ਕਿ ਇਦਾਂ ਦਾ ਕੁਛ ਲਈਏ? ਇਹ ਕੁਛ, ਇਹ ਕੁਛ। ਕੇਕ ਆਪਾਂ ਸਿਲੈਕਟ ਕਰਨਾ ਜੀ ਭਰਾ ਦੇ ਲਈ। ਇਹ ਕਰੋ, ਚੈੱਕ ਕਰੋ।
ਕੀ ਲਿਖਵਾਣਾ ਹੈ ਤੇ?
ਇਹ ਆਪਾਂ Welcome back ਜਾਂ welcome to India ਜਾਂ welcome home.
welcome back.
ਕਿੱਦਾਂ?
Welcome back.
Welcome ਨਹੀਂ, welcome board ਲਾ ਲਓ, ਟੈਗ ਲਾ ਲਓ welcome ਦਾ।
ਉਹਨਾਂ ਨੇ, ਹਾਂ, ਭਰਾ CaNaDa ਤੋਂ ਆਇਆ ਜੀ।
Welcome.
ਹਾਂ ਜੀ। ਕੀ ਲਿਖੀਏ ਤੇ?
Welcome ਹੈ, ਲਿਖਾ ਹੋਇਆ।
ਹੈਗਾ ਜੀ ਆਪਣੇ ਕੋਲ। ਠੀਕ ਕੁਛ ਹੈਗਾ, ਕੁਛ ਹੋਰ ਟੈਗ ਹੈਗਾ ਜਾਂ ਬਾਹਰੋਂ ਆਇਆ ਹੈ ਉਹਦਾ ਕੁਛ? ਇਹਦੇ ਅੰਦਰ ਕੀ ਹੋਊਗਾ ਜੀ? ਇਹ ਅਲੱਗ ਹੈ ਜੀ?
ਉਹੀ ਹੈ ਪੋਪ ਵਾਲਾ। ਇਹ ਵੱਡਾ ਹੋ ਗਿਆ, ਉਹ ਛੋਟਾ ਹੋ ਗਿਆ।
ਸੇਮ ਹੀ ਹੈ ਕਿੱਦਾਂ ਜੀ?
ਸੇਮ ਹੈ।
ਉਹ ਵੀ ਸੇਮ ਹੈ ਜੀ, ਕੋਈ ਨੋਟ ਲਿਖਦੇ ਆ, ਕਿਸੇ ਹੋਰ ਕਰਦੇ ਆ, ਹਾਂ ਕਰਦਾ।
ਇਹ ਕਿੰਨੇ ਦਾ ਜੀ?
ਇਹਦਾ ਰੇਟ।
ਅਰੇ ਇਹਦਾ ਪੁੱਛ ਲਓ।
ਦੋਨੋਂ ਚਲੋ।
ਹਲੋ ਜੀ।
ਦੇਖ ਲਾ, ਸਪੈਸ਼ਲ ਕਰਨਾ ਭਾਈ ਆਪਣਾ ਆਇਆ ਯਾਰ, ਬਹੁਤ ਟਾਈਮ ਬਾਅਦ ਮਿਲ ਰਹੇ ਆ, ਅੱਜ 2 ਸਾਲ ਬਾਅਦ ਘੱਟੋ ਘੱਟ ਯਾਰ। ਜਦੋਂ ਗਿਆ ਸੀ ਨਾ ਉਹ CaNaDa, ਉਦੋਂ ਛੱਡ ਕੇ ਤਾਂ ਨਹੀਂ ਆ ਸਕੇ ਸੀ ਆਪਾਂ। ਮੈਂ ਥੋੜਾ ਪਤਾ ਨਹੀਂ ਕਿੱਧਰ ਬਿਜੀ ਹੋ ਗਿਆ, ਪਤਾ ਨਹੀਂ ਮੇਰੇ ਮਾਈਂਡ ਚੋਂ ਨਿਕਲ ਗਿਆ, ਪਰ ਅੱਜ ਭਰਾ ਲਈ ਕੁਝ ਸਪੈਸ਼ਲ ਕਰਨਾ।
ਲੋ ਜੀ, ਕੈਪ ਵੀ ਲੈਣ ਲੱਗ ਰਹੇ ਆ ਵੀਰੇ ਲਈ। ਕੈਪ ਦਵਾਂਗੇ ਉਹਨਾਂ ਨੂੰ। ਡਨ ਨਹੀਂ?
ਹਾਂ, ਡਨ ਹੈ ਜੀ, ਓਕੇ ਜੀ, ਪਹਿਲੇ।
ਚੱਲੀਏ ਫਿਰ, ਲੇਟ ਹੋ ਗਏ।
ਲੇਟ ਤਾਂ ਕਾਫੀ ਹੋ ਗਿਆ, ਭੁੱਲ ਹੀ ਜਾਂਦਾ ਵੀ ਅੱਜ ਗੁੱਸੇ ਨਾ ਹੋ ਜਾਏ, ਦੇਖੀ।
ਕੋਈ ਗੱਲ ਨਹੀਂ। 300 का केक हो गया और
ਜੀ।
ਸਾਫ਼ ਕਰ ਦੇ।
ਚੱਕ ਲਈਏ।
ਲੋ ਜੀ, ਲੈ ਲਿਆ ਜੀ ਸਮਾਨ, ਚੱਲੇ ਆਂ ਜੀ ਹੁਣ।
ਓਹੋ ਯਾਰ, ਤੰਨੇ ਕੇ ਦੁਖੀ ਕਰੇ, ਗੁੱਸਾ ਆ ਰਿਹਾ ਹੈ। ਚੱਲੀਏ।
ਚਲੋ ਚਲੋ ਜੀ, ਚਲੋ ਚਲੋ ਚਲੋ। ਖਿੱਚ ਲਓ ਮਾੜਾ ਜਿਹਾ ਹੁਣ ਜਲਦੀ।
ਜੀ ਆਪਾਂ ਆ ਗਏ ਸੀ ਆਪਣੇ ਭਰਾ ਸ਼ੈਂਕੀ ਦੇ ਘਰੇ, ਹੁਣੇ ਹੁਣੇ ਪਹੁੰਚੇ ਆ। ਆ ਚੈੱਕ ਕਰੋ ਤੁਸੀਂ। ਠੀਕ ਠਾਕ ਹੋ ਜੀ? ਲੇਟ ਹੋ ਗਿਆ ਮਾੜਾ।
ਮੇਰਾ ਯਾਰ ਤੇਰੇ ਕਰਕੇ ਕੱਦਾ ਬੈਠਿਆ ਮੇਰਾ, ਮੈਂ ਨਹੀਂ ਜਾਣਾ ਕਿਤੇ।
ਹਾਂਜੀ ਸਰ ਜੀ।
ਵਧੀਆ। ਹੋਰ ਬਈ, ਕੀ ਹਾਲ ਹੈ? ਆ ਜਾਓ।
ਇਹ ਵੇਟ 'ਚ ਬੈਠਾ ਸੀ ਮੇਰੀ ਬਹੁਤ ਜ਼ਿਆਦਾ, 2 ਸਾਲ ਬਾਅਦ ਭਾਈ ਨੂੰ ਮਿਲਿਆ।
ਇੰਨਾ ਝੂਠਾ ਬਾਈ, 8 ਵਜੇ ਕੇ ਲਾਰੇ ਲਾ ਰਿਹਾ, 1 ਵਜਣੇ ਵਾਲਾ ਹੋ ਗਿਆ, 12:30।
ਚਾਅ ਤਾਂ ਬਾਈ ਨੂੰ ਤਾਂ ਤੁਹਾਨੂੰ ਪਤਾ ਹੀ ਹੈ, ਬਹੁਤ ਟਾਈਮ ਬਾਅਦ ਮਿਲਿਆ।
ਹੁਣ ਆਇਆ।
ਚਲੋ ਆਜੋ ਸਰੀਰ ਮਾ।
ਲੈ ਪਹਿਲਾਂ ਤਾਂ ਆਹ ਫੜ।
ਲੈ ਬਣਾ ਬਣਾ ਬਣਾ।
ਆਓ ਦੇਖੋ ਬਾਬੇ, ਗਿਫਟ ਲਿਆ ਮੇਰੇ ਵਾਸਤੇ ਭਾਈ ਮੇਰਾ।
ਲੈ ਫੜ।
ਇਹ
ਇੱਕ ਹੋਰ।
ਚੈੱਕ ਕਰ।
ਅੱਛਾ।
ਇਹ ਫਿਰ ਉਹਦੇ ਪਿੱਛੇ ਪਾਣਾ ਜਿਹੜਾ 17 ਲੈ ਕੇ ਆਏ ਆਪਾਂ। ਤੈਨੂੰ ਰਾਤ ਕਿਹਾ ਤਾਂ ਵੀਡੀਓ ਕਾਲ ਕਰਕੇ ਤੇਰੇ ਵਾਸਤੇ ਕੁਝ ਲਿਆ। ਆਹ ਦੇਖ।
ਠੀਕ ਆ, ਵਧੀਆ।
ਹਾਂ, ਚੈੱਕ ਕਰ ਬਾਈ, ਤੇਰਾ ਦੂਰ ਨੇ CaNaDa ਸਾਡੇ ਪਿੰਡ ਤੋਂ ਹੈ।
ਕੁਰਸੀ ਹੈ।
ਹਾਂ, ਕੁਰਸੀ ਬੇਟੇ।
ਕੁੱਟ ਲੈ ਲਓ ਯਾਰ। ਉਹ ਕੁੱਟ ਲੈ ਮੈਨੂੰ ਇਸ ਤਰ੍ਹਾਂ ਕੁੱਟਣਾ ਤਾਂ। ਚੈੱਕ ਕਰੋ।
ਨੀਂਦ ਆ ਰਹੀ ਹੈ।
ਨੀਂਦ ਆਈ ਜਾਵੇ।
32 33 ਘੰਟੇ ਹੋ ਗਏ ਸੋਏ।
ਹੈ ਮਾਚਿਸ ਹੈਗੀ ਬੇਟਾ? ਲਿਆਵਾਂ?
ਮਾਚਿਸ ਲਿਆਓ।
ਬੱਚਿਆਂ ਨੇ, ਬੱਚਾ ਨਾ ਹੈਪੀ
ਬੱਚਾ ਹੀ ਹੈ ਨਾ।
ਬਰਥਡੇ ਤਾਂ ਮੇਰਾ 25 ਦਸੰਬਰ ਦਾ, ਕ੍ਰਿਸਮਸ ਵਾਲੇ।
ਬਰਥਡੇ ਬੂਡੇ ਜਦ ਮਰਜ਼ੀ ਹੋਵੇ। ਅਰੇ welcome ਹੈ ਭਾਈ।
ਲੈ ਜੀ। ਆ ਤਾਂ ਹੀ ਮਾਚਿਸ ਨੇ ਚਾਹ ਤਾਂ।
ਲੈ ਬਈ ਦੇਖ।
ਬਣਾ ਬਾਈ, ਇਹ ਮੁੰਡਾ CaNaDa ਵਾਲਾ।
ਬੇਟੇ ਭੇਜ ਦੀ ਮਾਰੇ ਪਾਸ।
ਬਣਾ ਦੇ ਕਹਿਣ।
ਹਾਂ ਜੀ, welcome back.
Welcome back, ਆ ਗਏ ਆ।
ਫੇਰ।
क्या सोचा था कि नहीं लौटेंगे?
ਹੋ ਜਾਓ ਤਿਆਰ।
ਆ ਗਏ ਯਾਰ ਮੈਦਾਨ ਚ, ਦੇਖੀ ਚਲੋ ਬਣਦਾ ਕੀ ਆ।
ਟੋਪੀ ਤਾਰ ਦਾ।
ਨਾ।
ਤਾਰ ਨਹੀਂ ਦਿੰਦਾ।
ਨਾ, ਟੋਪੀ ਨਹੀਂ ਤਾਰਨੀ ਹੈਗੀ।
ਨਾ, ਟੋਪੀ।
ਆ ਜਾਓ ਅੰਦਰ, ਆ ਜਾਓ।
ਆ ਜਾਓ ਮਾਤਾ।
ਮਰੀਜ਼ ਕੇ ਲਿਆ।
ਆ ਜਾਓ ਜੀ।
ਆ ਜਾਓ, ਆ ਜਾਓ।
ਹਾਂ ਜੀ।
ਆਇਆ ਵਾ।
ਜਿਹੜਾ ਵੀ ਕੋਈ ਚੀਜ਼ ਨਾ ਰਿੱਝ ਕੇ ਲੈ ਤਾਂ।
ਹਾਂ। ਮੈਂ ਇਸੇ ਕਰਕੇ ਨਹੀਂ, ਮੈਂ ਆਣੋ ਕਦ ਆ ਜਾਂਦਾ।
ਮੈਂ ਅੱਛਾ, ਮੈਂ ਵੀ ਨਹੀਂ ਸੋਇਆ ਫਿਰ, ਮੈਂ ਕਿਹਾ ਜੇ ਸੋ ਗਿਆ।
ਠਾ ਤਾਂ ਮੈਂ ਤੈਨੂੰ ਫੇਰ ਵੀ ਲੈਂਦਾ।
ਕੰਮ ਕੁਮ ਚੱਲ ਰਿਹਾ ਕਿਤੇ ਕਿ ਨਹੀਂ?
ਕੰਮ ਚੱਲ ਰਿਹਾ ਜੀ। ਤਾਂ ਚਲੇ ਗਏ ਯਾਰ, ਉਹ ਚਲਾ ਦੋ ਇਹਨੂੰ।
ਮੈਂ ਚਲਾ।
ਚਲੋ ਚਲੋ।
ਚਲਾ ਦਈਏ।
ਮੇਰਾ ਦੁਪੱਟਾ ਨਹੀਂ ਵਧੀਆ ਹੈ, ਮੈਂ ਆਪਣੀ ਚੁੰਨੀ ਨੂੰ ਸੈਟਿੰਗ ਕਰਾਂ।
ਓਹ, ਕੀ
क्या बात है।
ਐਕਸਪੀਰੀਅੰਸ ਲੈ ਕੇ ਆਇਆ ਕੈਨੇਡਾ ਦੇ। ਘੈਂਟ ਗੱਲਬਾਤ ਹੋ ਗਈ ਜਮਾ। ਤੇ ਹੁਣ ਕੇਕ ਕੱਟੀ ਆਪਾਂ, ਚਾਕੂ ਤਾਂ ਲੈ ਕਰਨੀ ਹੈ ਬਈ। ਕੀ ਬਾਤ ਹੈ, welcome back. ਤੇ ਜੀ ਆਇਆਂ ਨੂੰ ਹੈ ਭਰਾ ਨੂੰ ਸਾਡੇ ਨੂੰ, ਤੇ welcome ਹੈ। ਉਧਰ ਬਾਪੂ ਨੂੰ ਦੇ। ਹਾਂ, ਉਧਰ।
ਮਾਤਾ ਨੂੰ ਬਿਸਕੁਟ ਖਿਲਾ ਦੇ ਆ।
ਓਰੀਓ, ਓਰੀਓ ਹੀ ਹੈ ਉਹ।
ਓਰੀਓ ਹੈ।
ਤੂੰ ਵੀ ਖਾ ਲੈ। ਚਲੋ। ਮਾਰੋ ਮੌਜਾਂ।
ਮੈਂ ਬਿਸਕੁਟ ਖਾ ਕਰੀਮ ਵਾਲਾ ਫਿਰ। ਮੇਰਾ ਇੰਤਜ਼ਾਰ ਸੀਗਾ ਜੀ। ਇਹ ਆ ਗਿਆ ਜੀ।
ਬਹੁਤ ਬਹੁਤ।
Thank you, आपका ये उपकार जिंदगी भर याद रहेगा मुझे।
ਤੇ ਹੁਣ ਬਹਿ ਕੇ ਗੱਲਾਂ ਬਾਤਾਂ ਕਰਾਂਗੇ, ਸੋਣਾ ਦਿੰਦੇ ਹਲੇ ਹੈ ਨਹੀਂ, ਇਹਨੂੰ ਸੌਣ ਨਹੀਂ ਦੇਣਾ ਅੱਜ। ਇਹ ਡਿਊਟੀ ਅੱਜ, ਇਹ ਰਾਤ ਨੂੰ ਸੌ ਲਈ ਵੀਰੇ। ਹੁਣ ਤੇਰੇ ਕੈਨੇਡਾ ਦੇ ਇਸ ਟਾਈਮ ਤੇ ਪਰ ਰਾਤ ਹੋ ਗਈ ਹੋਣੀ ਹੈ ਨਾ?
ਹਾਂ।
ਖੰਡਾਰਾ ਜਿਹਾ ਪਾ ਦਈਏ ਥੋੜਾ ਜਿਹਾ, ਹੈ।
ਲੈ ਬੱਚੇ।
ਚੱਲਦਾ ਨਹੀਂ ਪਿਆ ਇਹ, ਚੱਲਦਾ ਨਹੀਂ ਲੱਗਾ ਬਾਈ।
ਚਲੇਗਾ, ਜ਼ੋਰ ਮਾਰ।
ਘੁੰਮੇ ਰਿਹਾ ਯਾਰ ਇਹਦਾ। ਭਰਾ ਆਪਣਾ ਲੈ ਕੇ ਆਇਆ ਕੈਨੇਡਾ ਤੋਂ, ਚੈੱਕ ਕਰਾਂਗੇ ਘੈਂਟ ਗੱਲਬਾਤ। ਤੇ ਆਹ ਚੈੱਕ ਕਰੋ, ਇਹ ਦਿਖਦਾ ਉਹ ਮੈਂ ਤਾਂ ਇਹ ਚੀਜ਼ ਬਹੁਤ ਵੱਡੀ ਚੀਜ਼ ਹੈ ਮੇਰੇ ਲਈ ਤਾਂ ਬਾਈ। ਭਰਾ ਗਿਫਟ ਲੈ ਕੇ ਆਇਆ ਤੇ ਬੰਨਣੀ ਨਹੀਂ, ਮੈਂ ਰੱਖਣੀ ਆ ਸਾਂਭ ਕੇ ਇਹ ਘਰੇ। ਹਾਂ।
ਬੇਬੇ ਵਾਲੇ ਸੰਦੂਕ ਚ।
ਹਾਂ, ਇਹਨੂੰ ਸਾਂਭ ਕੇ ਰੱਖ ਦੇਣੀ। ਓਕੇ ਦੀ ਰਿਪੋਰਟ। ਹਾਂਜੀ, ਫੈਮਿਲੀ ਨਾਲ ਬੈਠੇ ਸੀਗੇ ਤੇ ਭਰਾ ਬੈਠਾ ਆਪਣਾ ਸ਼ੈਂਕੀ ਤੇ ਅੰਕਲ ਜੀ ਬੈਠੇ, ਬਾਪੂ ਜੀ ਤੇ ਸਾਡੇ ਵਿਸ਼ਾਲ ਜੀ। ਠੀਕ ਠਾਕ ਹੋ?
ਵਧੀਆ ਜੀ।
ਤੇ ਮਾਤਾ ਜੀ ਬੈਠੇ ਆਪਣੇ ਤੇ ਫੈਮਿਲੀ ਇਕੱਠੀ ਬੈਠੀ ਆ ਸਾਰੀ। ਤੇ ਚੱਲ ਰਿਹਾ ਵਲੋਗ ਆਪਣਾ, ਚੈੱਕ ਕਰੋ, ਦੇਖੀ ਜਾਂਦੇ ਆ ਵੀ ਕਿੰਨਾ ਕੁ ਪਿਆਰ ਮਿਲਦਾ। ਚਲੋ ਹੌਲੀ ਹੌਲੀ ਟਾਈਮ ਤੇ ਲੱਗਦਾ ਹਰ ਇੱਕ ਚੀਜ਼ ਨੂੰ, ਕੁਝ ਵੱਖਰਾ ਹੋਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜੁੜੇ ਰਹੋ ਇਹਦੇ ਸਾਡੇ ਨਾਲ। ਵੈਸੇ ਬਾਈ ਕੈਨੇਡਾ ਤੇ ਆ ਰਿਹਾ, ਅਮਰੂਦ ਲੈ ਕੇ ਆਇਆ ਕੈਨੇਡਾ ਦੇ ਭਾਈ ਆਪਣਾ, ਵੀ ਨੋ ਨਹੀਂ ਹੈ ਵੀ ਕੁਝ ਹੋਰ ਲਿਆਂਦਾ।
ਕੈਨੇਡਾ ਵਾਲੇ ਅਮਰੂਦ ਖਾ ਲਓ।
ਮੈਂ ਵਟਾਂ ਆ ਗਿਫਟ ਲੈ ਆਇਓ ਪਏ ਆ।
ਹੈਲਥੀ ਆ ਬਾਈ ਜੀ, ਖਾਣੇ ਚਾਹੀਦੇ ਆ।
ਅੱਛਾ।
ਹੋਰ।
ਮੈਂ ਤੂੰ ਰਾਈ ਖਾ ਲੇਗਾ ਮੈਂ और भी ले लेंगे भी ले।
ਕੈਨੇਡਾ ਵਾਲੇ ਖਾ ਕੇ ਦੇਖ ਲਓ।
ਕਿਆ ਕੈਨੇਡਾ ਵਾਲੇ ਨੂੰ ਲੱਗ ਗਿਆ।
ਫਿੱਕੇ ਜਿਹੇ ਲੱਗਦੇ।
ਦੇਖ ਲੈ।
ਫਿੱਕੇ ਹੀ ਲੱਗਦੇ।
ਬਾਈ, ਸ਼ੂਗਰ ਫ੍ਰੀ ਹੈ।
ਹਾਂ, ਸ਼ੂਗਰ
ਪਤਾ ਬਾਈ।
नहीं, झूठ बोल रहा है।
ਹਾਂ, ਇਹਨੂੰ ਜ਼ਿਆਦਾ ਪਤਾ, ਇਹ ਉਸਤਾਦ ਹੈ ਨਾ, ਤਾਂ ਕਰ। ਓਕੇ, ਚਲੋ ਚੱਲਦੇ ਹਾਂ। ਠੀਕ ਹੈ ਬਾਈ। ਹਾਂਜੀ ਹਾਂ, ਜ਼ਰੂਰ ਫਿਰ ਮਾਰਦੇ ਹਾਂ ਗੇੜਾ, ਮਿਲਦੇ ਹਾਂ ਫਿਰ ਜਲਦੀ ਜੀ। ਸਵੇਰੇ ਅਸੀਂ ਜਾਣਾ ਹੀ ਹੈ ਇਕੱਠੇ ਨੇ ਜੀ, ਹੈ ਕਿ ਨਹੀਂ?
ਹਲੇ ਇਹਨੇ ਕਾਰ ਵੀ 1.5 ਸਾਲ ਹੋ ਗਿਆ, ਹੁਣ ਡਰ ਲਗਾ ਵਾ, ਚੱਲ ਮਾੜੀ ਮੋਟੀ ਪਹਿਲਾਂ ਦੇਖ ਲਈ ਚਲਾ ਕੇ।
ਉਹ ਮੈਂ ਘੁੰਮਦਾ ਵਾਂ, ਇਸ ਤਰ੍ਹਾਂ ਘੁਮਾਈਆਂ ਵੀ ਤਾਂ ਸ਼ੀਸ਼ੇ ਖੋਲ ਖੋਲ ਨਾ, ਇਸ ਤਰ੍ਹਾਂ ਦੇਖਦੇ ਦੇਖਦੇ ਆਏ ਮੈਂ ਟੂਰਨਾਮੈਂਟਾਂ ਦੇ ਹੀ। ਟੂਰਨਾਮੈਂਟ ਅੱਜ ਵੀ ਯਾਦ ਹੈ ਮੈਨੂੰ ਉਹ ਵਾਲੇ।
ਦੁਬਾਰੇ ਸ਼ੁਰੂ ਕਰਾਂਗੇ ਹੁਣ, ਹੁਣ ਵੀ ਧੁੰਦਾਂ ਹੀ ਪੈਣੀਆਂ।
ਧੁੰਦਾਂ ਬਹੁਤ ਪੈ ਜਾਣ ਲੱਗ ਜਾਣੀਆਂ।
ਹੋਰ।
ਸਵੇਰੇ ਚੱਲ ਉੱਥੇ ਹੀ ਮਿਲਦੇ ਆ ਫਿਰ ਪੰਪ ਤੇ ਆਪਾਂ। ਓਕੇ, ਦਿਓ ਯਾਰ, ਠੀਕ ਹੈ ਫਿਰ। ਠੀਕ ਹੈ ਜੀ ਬਾਈ, ਨਮਸਤੇ ਜੀ। ਚੱਲ ਚੱਲੇ ਸੀ ਆਪਾਂ ਸ਼ੈਂਕੀ ਦੇ ਕੋਲੋਂ ਤਾਂ ਹੋ ਗਏ ਸੀ ਫਿਰ, ਤੇ ਹੁਣ ਚੱਲੇ ਆ ਘਰੇ ਆਪਾਂ।
ਹੈਲੋ।
ਚਲੋ ਚੱਲਦੇ ਆ ਤੇ ਹੁਣ ਆਪਾਂ ਨੂੰ ਹੋਰ ਵੀ ਘਰੇ ਕੰਮ ਹੈਗੇ ਆ ਕਈ, ਤੇ ਜਾ ਕੇ ਕਰਦੇ ਆ ਗੱਲਾਂ ਬਾਤਾਂ। ਚਲੋ ਲੈ ਕੇ ਚੱਲਦੇ ਆ।
ਉਹ ਕੁਝ ਨਹੀਂ, ਉਹ ਤਾਂ ਜਾ ਰਹੇ ਨੇ ਬਸ।
ਹਾਂਜੀ, ਪਹੁੰਚ ਗਏ ਸੀਗੇ ਆਪਾਂ ਘਨੌਰ। ਸਾਡਾ ਘਨੌਰ ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੇਖੋ ਸਾਡਾ ਘਨੌਰ ਦਾ ਬੱਸ ਸਟੈਂਡ, ਘੈਂਟ ਗੱਲਬਾਤ ਹੋਈ ਪਈ ਆ। ਆਓ ਚੈੱਕ ਕਰੋ ਦੁਕਾਨਾਂ ਦੁਕੂਨਾਂ ਜੀਆਂ ਤੇ ਸਾਡੇ ਵੀਰ ਭਰਾ ਸਾਰਿਆਂ ਦਾ। ਜੰਟੀ, ਠੀਕ ਠਾਕ ਆ? ਇਹ ਘਨੌਰ ਦੇ ਬਾਜ਼ਾਰ 'ਚ ਘੁੰਮ ਰਹੇ ਜੀ ਆਪਾਂ, ਚੈੱਕ ਕਰ ਸਕਦੇ ਹੋ। ਉਹ ਲੱਡੂ ਰਿਹਾ, ਲੱਡੂ ਚੈੱਕ ਕਰੋ। ਕਿਆ ਹੋ ਗਿਆ ਤੈਨੂੰ? ਅੰਨ੍ਹਾ ਹੋ ਰਿਹਾ। ਹਾਂਜੀ। ਓਹੋ, ਬਾਜ਼ਾਰ ਮਾ ਆ ਗਏ ਬੱਬੇ, ਘੈਂਟ ਗੱਲਬਾਤ ਹੋਈ ਪਈ ਹੈ। ਹਾਂ, ਸਾਡੇ ਅਜੇ ਜੀ, ਅਜੇ ਗਾਰਮੈਂਟ ਘਨੌਰ, ਬਹੁਤ ਵਧੀਆ ਡੀਲ ਕਰਦੇ ਆ ਭਰਾ ਸਾਡੇ ਤੇ ਘੈਂਟ ਕੱਪੜੇ ਆ ਤੇ ਠੰਡ ਦੇ ਕੋਟ ਕੋਟ ਆ ਚੁੱਕਿਆ, ਜਰੂਰ ਵਿਜ਼ਿਟ ਕਰੋ ਜਲਦੀ ਤੋਂ ਜਲਦੀ, ਸਹੀ ਰੇਟ ਤੇ, ਹੈ ਕਿ ਨਾ ਜੀ? ਘੈਂਟ ਗੱਲਬਾਤ। ਤੇ ਸਾਡੇ ਵੀਰ, ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਆਪਣੇ ਸਾਡੇ ਬਲੌਗ ਦੇ ਵਿੱਚ।
Thank you.
ਤੇ ਆਪਣੇ ਭਰਾ ਜੀ ਕੋਲ ਆਏ ਸੀਗੇ, ਘੈਂਟ ਗੱਲਬਾਤ ਆ। ਆਪਣੇ ਕੱਪੜੇ ਲਗਭਗ ਜਿਹੜੇ ਤੁਸੀਂ ਦੇਖੇ ਆ, ਆਪਣੇ ਲੁੱਕ ਆਪਣੀ ਉਹ ਇੱਥੋਂ ਹੀ ਜਾਂਦੇ ਆ, ਆਪਣੇ ਕੱਪੜੇ ਕੁੱਪੜੇ ਜਮਾ ਓਕੇ ਦੀ ਰਿਪੋਰਟ ਆ। ਜ਼ਰੂਰ ਵਿਜ਼ਿਟ ਕਰੋ ਤੇ ਜ਼ਰੂਰ ਆਇਓ। ਤੇ ਫਾਈਨਲੀ ਆਪਾਂ ਵਿਸ਼ਾਲ ਦੇ ਘਰੇ ਪਹੁੰਚ ਗਏ ਸੀਗੇ ਤੇ ਵਿਸ਼ਾਲ ਨੂੰ ਕਰਤਾ ਸੀ ਡਰੋਪ ਇੱਥੇ ਹੀ ਤੇ ਆਪਾਂ ਚੱਲਦੇ ਆਂ ਘਰੇ। ਚੱਲ ਮਿਲਦੇ ਆਂ ਫਿਰ। ਕਰ ਕੱਪੜੇ ਕੁੱਪੜੇ ਚੇਂਜ, ਫਰੈਸ਼ ਫਰੈਸ਼ ਹੋ ਕੇ। ਤੋ ਚਲੋ ਚੱਲਦੇ ਆਂ ਆਪਾਂ ਘਰੇ। ਮੰਮੀ ਨੇ ਯਾਰ ਦਵਾਈ ਦਵਾ ਕੇ ਲੈ ਕੇ ਆਣੀ, ਆਪਾਂ ਸਨੌਰ ਜਾ ਕੇ ਆਣਾ ਆ। ਤੇ ਚਲੋ ਚੱਲੀਏ। ਫਾਈਨਲੀ ਆਪਾਂ ਆ ਗਏ ਸੀ, ਹੁਣ ਹੁਣੇ ਘਰੇ ਆਏ ਆ ਆਪਾਂ ਆਪਣੇ ਭਰਾ ਸ਼ੈਂਕੀ ਦੇ ਕੋਲੋਂ। ਤੁਹਾਨੂੰ ਪਤਾ ਹੀ ਆ, ਲੇਟ ਬਹੁਤ ਜ਼ਿਆਦਾ, ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ। ਤੇ ਆਹ ਸਾਡੇ ਨੰਨੂ ਜੀ, ਚੈੱਕ ਕਰੋ ਸਾਡੇ ਨੰਨੂ ਜੀ, ਇਹ ਖੇਡੀ ਜਾਂਦੇ ਆ। ਹੈਲੋ ਮਾਈ ਬੇਟੇ, ਖੇ ਕਾਕੇ ਕੁਤਰੂ ਸਾਡੇ। ਤੇ ਚਲੋ ਮੰਮੀ ਨਾਲ ਜਾਣਾ ਆਪਾਂ, ਦਵਾਈ ਲੈ ਕੇ ਆਣੀ ਹੈ ਯਾਰ। ਮੰਮੀ ਵੀ ਰੈਡੀ ਹੋ ਗਏ ਆ। ਤੇ ਹਾਂਜੀ ਮੰਮੀ, ਹੋ ਗਏ ਰੈਡੀ? ਤੇ ਸ਼ੈਂਕੀ ਨੇ ਗਿਫਟ ਦੇਖੋ, ਮੈਨੂੰ ਗਿਫਟ ਦਿੱਤੇ ਆ।
CaNaDa ਤੋਂ ਚਾਕਲੇਟ ਤੇ CaNaDa ਤੋਂ ਘੜੀ ਲੈ ਕੇ ਆਇਆ ਮੇਰੇ ਵਾਸਤੇ। ਤੇ ਇਹ ਫੋਨ ਦੇ ਵਿੱਚ ਦੇਖੋ ਤੁਸੀਂ ਡਾਲਰ ਆ। ਤੇ ਚਲੋ ਆਪਾਂ ਵੀ ਫੋਨ ਚਾਰਜ ਲਾ ਦਈਏ, ਥੋੜੀ ਬੈਟਰੀ ਬੂਟਰੀ ਲੋ ਹੋ ਗਈ ਇਹਦੀ ਵੀ। ਠੀਕ ਠਾਕ ਹੋ? ਤੇ ਆਪਾਂ ਜੈਕਟ ਜੁਕਟ ਪਾ ਲਈ ਸੀਗੀ, ਠੰਡ ਹੋ ਗਈ ਕਿ ਹੁਣ ਠੰਡ ਦਾ ਤੁਹਾਨੂੰ ਪਤਾ ਆ, ਸਮਾਂ ਵੀ ਆ ਗਿਆ। ਤੇ ਚਲੋ ਚੱਲਦੇ ਆਪਾਂ, ਵਿਸ਼ਾਲ ਨੂੰ ਲੈ ਕੇ ਆਣਾ ਸੀਗਾ, ਇੱਕ ਦੋ ਵੀਡੀਓ ਸ਼ੂਟ ਕਰਨੀ ਆਪਾਂ। ਤੇ ਚਲੋ ਚੱਲੀਏ। ਸਾਡੇ ਘਨੌਰ ਆ ਗਏ ਸੀ ਕੁਆਲਿਟੀ ਵਾਲਿਆਂ ਦੇ ਕੋਲ। ਆਜੋ, ਆਇਆ ਆਇਆ, ਖਿਲਾਵਾਂ ਤੈਨੂੰ ਪੈਟੀ, ਆਇਆ। ਇੱਥੇ ਬਹਿ ਕੇ ਖਾਵਾਂਗੇ ਪੈਟੀਜ਼ ਆਪਾਂ। ਇੱਧਰ ਬਹਿੰਦੇ ਹਾਂ, ਇੱਥੇ ਬਹਿੰਦੇ ਹਾਂ ਆਪਾਂ, ਇੱਥੇ ਬਹਿ ਕੇ ਖਾਵਾਂਗੇ ਪੈਟੀਜ਼। ਸਾਡੇ ਵਿਸ਼ਾਲ ਜੀ ਆ ਚੁੱਕੇ। ਹਾਂ ਵਿਸ਼ਾਲ, ਕੁਛ ਕਹਿ।
ਬੋਲਦਾ ਜੁੱਤੀ।
ਜੁੱਤੀ ਉਹਨਾਂ ਦੇ ਸਿਰ ਕੋਟੇ ਅੱਜ ਤਾਂ ਮੇਰੇ ਤੇ ਰਹਿਣ ਦੇ। ਠਕ ਠਕ ਬਈ ਵੀ ਕਰਾ ਦੂੰ ਮੈਂ।
इसी के पैसे हैं।
ਆਹੋ। ਕਿੱਦਾਂ ਲੱਗਿਆ ਆਪਣਾ ਅੱਜ ਦਾ ਵਲੌਗ ਦੱਸਿਓ ਜਰੂਰ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਨਵੇਂ ਨਵੇਂ ਵਲੌਗ ਦੇਖਣ ਦੇ ਲਈ। ਇਹ ਸੀ ਆਪਣਾ ਅੱਜ ਦਾ ਵਲੌਗ। ਆਪਣਾ ਭਰਾ ਸ਼ੈਂਕੀ ਆਇਆ ਸੀ CaNaDa ਤੋਂ ਤੇ ਇੱਕ ਵਾਰ ਤੋਂ ਫਿਰ welcome ਹੈ। ਤੇ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ। ਕੱਲ੍ਹ ਨੂੰ ਜਾਣਾ ਆਪਾਂ ਟੈਟੂ ਬਣਵਾਉਣ ਦੇ ਲਈ ਆਪਣੇ ਭਰਾ ਨੇ, ਸ਼ੈਂਕੀ ਨੇ। Bye bye, good night, take care, take care, bye bye.